ਕਿਸ ਤਰ੍ਹਾਂ Sant Bhindranwale ਪੰਜਾਬ ਦੇ ਮੌਕਾਪਰਸਤ ਲੀਡਰਾਂ ਦੇ ਧੋਖੇ ਦਾ ਸ਼ਿਕਾਰ ਹੋਏ, ਜਿਹੜੇ ਲੀਡਰ ਪਹਿਲਾਂ ਪੰਜਾਬ ਦੇ ਹੱਕਾਂ ਲਈ ਸੰਤਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖਲੋਣ ਦੀ ਗੱਲ ਕਰਦੇ ਸਨ, ਜਦੋਂ ਉਹਨਾਂ ਦੇ ਸਿਆਸੀ ਮਤਲਬ ਸਿੱਧ ਨਹੀਂ ਹੋਏ ਤਾਂ ਐਨ ਮੌਕੇ ਤੇ ਸੈਂਟਰ ਦੀ ਕਾਰਵਾਈ ਤੋਂ ਡਰਦੇ ਮੈਦਾਨ 'ਚੋਂ ਪਿੱਠ ਦਿਖਾ ਗਏ। ਤੇ ਜੂਨ ਉੱਨੀ ਸੌ ਚੁਰਾਸੀ ਤੋਂ ਠੀਕ ਪਹਿਲਾਂ Sant Bhindranwale ਬਿਲਕੁਲ ਇਕੱਲੇ ਰਹਿ ਗਏ ਸਨ। ਉਹਨਾਂ ਦਾ ਸਾਥ ਦੇਣ ਵਾਲਾ ਕੋਈ ਵੀ ਨਹੀਂ ਸੀ ਬਚਿਆ। ਆਖਿਰ ਕੀ ਕੁਝ ਵਾਪਰਿਆ ਸੀ ਉਹਨਾਂ ਸਮਿਆਂ ਵਿੱਚ, ਜਾਣਾਂਗੇ ਸਭ ਕੁਝ। ਪਰ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਆਏ ਹੋ ਤਾਂ ਸਿੱਖ ਇਤਿਹਾਸ ਨਾਲ ਜੁੜੇ ਸ਼ਾਨਦਾਰ ਵੀਡੀਓਜ਼ ਵੇਖਣ ਲਈ ਸਕਸੈਸ ਦਾ ਰਾਹ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ। ਉਹਨਾਂ ਹਾਲਾਤਾਂ ਨੂੰ ਸਮਝਣ ਲਈ ਸਭ ਤੋਂ ਪਹਿਲਾਂ ਆਪਾਂ ਨੂੰ ਪਿਛੋਕੜ ਤੇ ਨਜ਼ਰ ਮਾਰਨੀ ਪਊਗੀ, ਤਾਂ ਹੀ ਆਪਾਂ ਅਸਲ ਗੱਲ ਨੂੰ ਸਮਝ ਪਾਵਾਂਗੇ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਇਹ ਉਹ ਕਾਲੀ ਤਰੀਕ ਸੀ ਜਿਸ ਦਿਨ ਭੜਕੀ ਚਿੰਗਾਰੀ ਨਾਲ ਇੱਕ ਇਹੋ ਜਿਹੀ ਅੱਗ ਭਖਣੀ ਸ਼ੁਰੂ ਹੋਈ ਜਿਸ ਵਿੱਚ ਪੰਜਾਬ ਦੀ ਰੂਹ ਅਗਲੇ ਕਈ ਦਹਾਕਿਆਂ ਤੱਕ ਸੜਦੀ ਰਹੀ। ਇਸ ਤਰੀਕ ਨੂੰ ਵਾਪਰਿਆ ਸੀ ਨਿਰੰਕਾਰੀ ਕਾਂਡ, ਜਦੋਂ ਨਿਰੰਕਾਰੀ ਡੇਰੇ ਦੇ ਸਮਰਥਕਾਂ ਵੱਲੋਂ ਸਿੰਘਾਂ ਦੇ ਇੱਕ ਜੱਥੇ ਤੇ ਅੰਨ੍ਹੇਵਾਹ ਗੋਲੀਬਾਰੀ ਕਰਕੇ ਸੋਲਾਂ ਸਿੰਘ ਬੇਦਰਦੀ ਨਾਲ ਸ਼ਹੀਦ ਕਰ ਦਿੱਤੇ ਗਏ ਸਨ ਅਤੇ ਅੱਸੀ ਤੋਂ ਵੱਧ ਸਿੰਘ ਬੁਰੀ ਤਰ੍ਹਾਂ ਫੱਟੜ ਹੋ ਗਏ ਸਨ। ਤੇ ਸ਼ਰੇਆਮ ਇਹ ਸਭ ਅੰਜਾਮ ਦੇਣ ਤੋਂ ਬਾਅਦ ਵੀ ਸੈਂਟਰ ਸਰਕਾਰ ਦੀ ਸ਼ਹਿ ਤੇ ਹਮਲਾਵਰਾਂ ਨੂੰ ਕੋਰਟ ਵੱਲੋਂ ਸੈਲਫ ਡਿਫੈਂਸ ਦਾ ਹਵਾਲਾ ਦੇ ਕੇ ਛੱਡ ਦਿੱਤਾ ਗਿਆ ਸੀ। ਕੌਮ ਨਾਲ ਹੋਏ ਇਸ ਸ਼ਰੇਆਮ ਧੱਕੇ ਤੇ ਬੇਇਨਸਾਫੀ ਕਾਰਨ ਪੂਰੀ ਕੌਮ ਵਿੱਚ ਅੱਤ ਦਰਜੇ ਦੇ ਰੋਹ ਦਾ ਮਾਹੌਲ ਸੀ। ਹਾਲਾਂਕਿ ਕੇਂਦਰ ਸਰਕਾਰ ਦੇ ਇਸ਼ਾਰੇ ਤੇ ਅਦਾਲਤ ਵੱਲੋਂ ਇਹ ਜਿਹੜਾ ਸ਼ਰੇਆਮ ਇੱਕ ਤਰਫਾ ਫੈਸਲਾ ਸੁਣਾਇਆ ਗਿਆ ਸੀ, ਉਹਨੂੰ ਪ੍ਰਕਾਸ਼ ਸਿੰਘ ਬਾਦਲ ਹਾਈ ਕੋਰਟ ਵਿੱਚ ਚੈਲੰਜ ਵੀ ਕਰਦੇ ਹਨ, ਪਰ ਇਹ ਸਿਰਫ ਆਪਣੇ ਆਪ ਨੂੰ ਪੰਥ ਦਾ ਹਿਮਾਇਤੀ ਵਿਖਾਉਣ ਲਈ ਕੀਤੀ ਗਈ ਇੱਕ ਖਾਨਾ ਪੂਰਤੀ ਮਾਤਰ ਸੀ। ਨਿਰੰਕਾਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ 'ਚ ਬਾਦਲ ਸਾਹਿਬ ਦਾ ਕੋਈ ਇੰਟਰਸਟ ਨਹੀਂ ਸੀ ਤੇ ਇਹ ਗੱਲ ਬਾਅਦ ਦੇ ਸਾਲਾਂ 'ਚ ਹੋਰ ਵੀ ਜ਼ਿਆਦਾ ਕਲੀਅਰ ਹੋ ਗਈ ਜਦੋਂ ਮਾਮਲਾ ਠੰਡਾ ਪੈਣ ਤੇ ਚੁੱਪਚਾਪ ਇਹ ਕੇਸ ਵਾਪਸ ਲੈ ਲਿਆ ਗਿਆ। ਰੋਸ ਤੇ ਨਾਰਾਜ਼ਗੀ ਦੇ ਇਸ ਮਾਹੌਲ ਵਿੱਚ ਕਾਫੀ ਹੱਦ ਤੱਕ Sant Bhindranwala ਹੀ ਕੌਮ ਦੀ ਅਗਵਾਈ ਕਰ ਰਹੇ ਸਨ। ਆਪਾਂ ਉਸ ਦੌਰ ਦੀ ਗੱਲ ਕਰ ਰਹੇ ਹਾਂ ਜਦੋਂ Sant Bhindranwala ਦੀ ਪਪੂਲੈਰਿਟੀ ਬਹੁਤ ਹੀ ਤੇਜ਼ੀ ਨਾਲ ਵੱਧ ਰਹੀ ਸੀ। ਉਹਨਾਂ ਦਾ ਸਿੱਧਾ ਸਾਦਾ ਕਿਰਦਾਰ ਤੇ ਖੜੀ ਬੋਲੀ ਨੌਜਵਾਨਾਂ ਨੂੰ ਚੁੰਬਕ ਵਾਂਗ ਆਪਣੇ ਵੱਲ ਖਿੱਚਦੀ ਸੀ ਤੇ ਹੁਣ ਸਰਕਾਰ ਖਿਲਾਫ ਸੰਤਾਂ ਦੇ ਤੇਵਰ ਹਰ ਦਿਨ ਤਿੱਖੇ ਤੋਂ ਤਿੱਖੇ ਹੁੰਦੇ ਜਾ ਰਹੇ ਸਨ। ਪੂਰੀ ਕੌਮ ਦੇ ਮਨ ਵਿੱਚ ਇਸ ਕਾਂਡ ਨੂੰ ਲੈ ਕੇ ਗੁੱਸਾ ਸੀ, ਸੋ ਇਹ ਗੁੱਸੇ ਦੀ ਅੱਗ ਕਿਸੇ ਨਾ ਕਿਸੇ ਦੇ ਸਿਰ ਤਾਂ ਵਰਨੀ ਹੀ ਸੀ। ਦੋ ਸਤੰਬਰ ਉੱਨੀ ਸੌ ਇਕਿਆਸੀ ਨੂੰ ਦੋ ਅਗਿਆਤ ਬੰਦਿਆਂ ਨੇ ਗੋਲੀਆਂ ਨਾਲ ਭੁੰਨ ਕੇ ਲਾਲਾ ਜਗਤ ਨਾਰਾਇਣ ਨੂੰ ਕਤਲ ਕਰਤਾ। ਇਹ ਲਾਲਾ ਜਗਤ ਨਾਰਾਇਣ ਉਹਨਾਂ ਮੁੱਖ ਗਵਾਹਾਂ ਚੋਂ ਇੱਕ ਸੀ ਜਿਹਦੀ ਝੂਠੀ ਸੱਚੀ ਗਵਾਹੀ ਦੇ ਆਧਾਰ ਤੇ ਨਿਰੰਕਾਰੀ ਕਾਂਡ ਦੇ ਦੋਸ਼ੀ ਸਾਫ਼-ਸਾਫ਼ ਬਚ ਕੇ ਨਿਕਲਣ 'ਚ ਕਾਮਯਾਬ ਹੋ ਗਏ ਸਨ। ਤੇ ਜੇ ਲਾਲੇ ਦਾ ਆਪਣਾ ਚਿੱਠਾ ਖੋਲੀਏ ਤਾਂ ਹਿੰਦ ਸਮਾਚਾਰ ਗਰੁੱਪ ਦਾ ਮਾਲਕ ਇਹ ਬੰਦਾ ਸੈਂਟਰ ਦੀ ਕਾਂਗਰਸ ਸਰਕਾਰ ਦੇ ਇਸ਼ਾਰਿਆਂ ਤੇ ਚੱਲਦਾ ਸੀ ਤੇ ਆਪਣੀ ਅਖਬਾਰ ਰਾਹੀਂ ਇਹ ਅਕਸਰ ਹਿੰਦੂ ਸਿੱਖ ਭਾਈਚਾਰੇ 'ਚ ਪਾੜ ਪਾਉਣ ਲਈ ਅੱਗ ਉਗਲਦਾ ਰਹਿੰਦਾ ਸੀ, ਜਿਵੇਂ ਕਿ ਅੱਜ ਕੱਲ੍ਹ ਦੀਆਂ ਸਰਕਾਰਾਂ ਨੇ ਵੀ ਕਈ ਪਾਲਤੂ ਰੱਖੇ ਹੋਏ ਹਨ। ਇਸ ਲਾਲੇ ਦੀ ਹੱਤਿਆ ਦਾ ਸਿੱਧਾ ਸ਼ੱਕ ਜਾਂਦਾ ਸੀ ਸੰਤ ਭਿੰਡਰਾਂਵਾਲਾ ਤੇ। ਪੁਲਿਸ ਆਪਣੀ ਪੂਰੀ ਵਾਹ ਲਾ ਦੇਣ ਤੋਂ ਬਾਅਦ ਵੀ ਸੰਤ ਜੀ ਨੂੰ ਗ੍ਰਿਫਤਾਰ ਨਹੀਂ ਸੀ ਕਰ ਪਾ ਰਹੀ, ਪਰ ਜ਼ਮੀਨੀ ਪੱਧਰ ਤੇ ਸੰਤ ਭਿੰਡਰਾਂਵਾਲਾ ਦੇ ਸਮਰਥਕਾਂ ਨੂੰ ਪੁਰਜੋਰ ਤਰੀਕੇ ਨਾਲ ਟਾਰਗੇਟ ਕੀਤਾ ਜਾ ਰਿਹਾ ਸੀ। ਉਹਨਾਂ ਤੇ ਤਸ਼ੱਦਦ ਢੋਣ 'ਚ ਕੋਈ ਕਸਰ ਨਹੀਂ ਸੀ ਛੱਡੀ ਜਾ ਰਹੀ। ਤੇ ਇਸ ਤੋਂ ਬਾਅਦ ਵੀਹ ਸਤੰਬਰ ਉੱਨੀ ਸੌ ਇਕਿਆਸੀ ਨੂੰ ਮਹਿਤਾ ਚੌਂਕ ਵਿਖੇ ਆਪਣੇ ਸਮਰਥਕਾਂ ਦੇ ਇੱਕ ਵੱਡੇ ਇਕੱਠ ਦੀ ਮੌਜੂਦਗੀ ਵਿੱਚ ਸੰਤ ਜੀ ਖੁਦ ਪੁਲਿਸ ਨੂੰ ਗ੍ਰਿਫਤਾਰੀ ਦਿੰਦੇ ਹਨ। ਪਰ ਗ੍ਰਿਫਤਾਰੀ ਤੋਂ ਬਾਅਦ ਕੁਝ ਇਹੋ ਜਿਹਾ ਵਾਪਰਦਾ ਹੈ ਕਿ ਸੰਤ ਭਿੰਡਰਾਂਵਾਲਾ ਦੇ ਸਮਰਥਕਾਂ ਤੇ ਪੁਲਿਸ ਵਿਚਾਲੇ ਇੱਕ ਤਿੱਖੀ ਝੜਪ ਛਿੜ ਜਾਂਦੀ ਹੈ, ਗੋਲੀਆਂ ਤੱਕ ਚੱਲ ਜਾਂਦੀਆਂ ਹਨ ਤੇ ਵੀਹ ਜਣੇ ਇਸ ਖੂਨੀ ਝੜਪ ਦੀ ਭੇਟ ਚੜ੍ਹ ਜਾਂਦੇ ਹਨ। ਪੁਲਿਸ ਸੰਤ ਭਿੰਡਰਾਂਵਾਲਾ ਨੂੰ ਅਰੈਸਟ ਤਾਂ ਕਰ ਲੈਂਦੀ ਹੈ, ਪਰ ਉਹਨਾਂ ਖਿਲਾਫ ਕੋਈ ਸਬੂਤ ਜਾਂ ਗਵਾਹ ਨਾ ਹੋਣ ਕਰਕੇ ਮਜਬੂਰੀ ਵਿੱਚ ਕੁਝ ਸਮਾਂ ਬਾਅਦ ਉਹਨਾਂ ਨੂੰ ਰਿਹਾ ਕਰਨਾ ਪੈਂਦਾ ਹੈ। ਪਰ ਲਾਲੇ ਦਾ ਕੇਸ ਇਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਹੈ ਤੇ ਇਸ ਤੋਂ ਲਗਭਗ ਇੱਕ ਸਾਲ ਬਾਅਦ ਉੱਨੀ ਜੁਲਾਈ ਉੱਨੀ ਸੌ ਬਿਆਸੀ ਨੂੰ ਇਸੇ ਕਤਲ ਕੇਸ ਦੀ ਇਨਕੁਆਇਰੀ ਲਈ ਸੰਤ ਭਿੰਡਰਾਂਵਾਲਾ ਦੇ ਦੋ ਸਭ ਤੋਂ ਕਰੀਬੀ ਸਾਥੀ ਭਾਈ ਅਮਰੀਕ ਸਿੰਘ ਜੀ ਤੇ ਭਾਈ ਥਾਰਾ ਸਿੰਘ ਜੀ ਨੂੰ ਪੁੱਛਤਾਛ ਦੇ ਬਹਾਨੇ ਥਾਣੇ ਬੁਲਾਇਆ ਜਾਂਦਾ ਹੈ ਤੇ ਫਿਰ ਪੁੱਛਤਾਛ ਤੋਂ ਬਾਅਦ ਛੱਡਣ ਦੀ ਥਾਂ ਉੱਥੇ ਹੀ ਗ੍ਰਿਫਤਾਰ ਕਰਕੇ ਡਿਟੇਨ ਕਰ ਲਿਆ ਜਾਂਦਾ ਹੈ। ਭਾਈ ਅਮਰੀਕ ਸਿੰਘ ਜੀ ਦੀ ਸੰਤ ਭਿੰਡਰਾਂਵਾਲਾ ਨਾਲ ਕਿੰਨੀ ਕੁ ਨੇੜਤਾ ਸੀ, ਇਸ ਗੱਲ ਦਾ ਅੰਦਾਜ਼ਾ ਇੱਥੋਂ ਹੀ ਲਾਇਆ ਜਾ ਸਕਦਾ ਹੈ ਕਿ ਉੱਨੀ ਸੌ ਸਤੱਤਰ ਵਿੱਚ ਦਮਦਮੀ ਟਕਸਾਲ ਦੇ ਸਾਬਕਾ ਮੁਖੀ ਭਾਈ ਕਰਤਾਰ ਸਿੰਘ ਜੀ ਖਾਲਸਾ ਵੱਲੋਂ ਟਕਸਾਲ ਦੇ ਅਗਲੇ ਮੁਖੀ ਦੇ ਰੂਪ ਵਿੱਚ ਆਪਣੇ ਪੁੱਤਰ ਅਮਰੀਕ ਸਿੰਘ ਨੂੰ ਚੁਣਨ ਦੀ ਥਾਂ ਇਸ ਜ਼ਿੰਮੇਵਾਰੀ ਲਈ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਨੂੰ ਚੁਣਿਆ ਜਾਂਦਾ ਹੈ। ਤੇ ਭਾਈ ਅਮਰੀਕ ਸਿੰਘ ਜੀ ਇਸ ਗੱਲ ਦਾ ਬਿਲਕੁਲ ਵੀ ਵਿਰੋਧ ਨਹੀਂ ਕਰਦੇ, ਸਗੋਂ ਖੁੱਲ੍ਹੇ ਦਿਲ ਨਾਲ ਇਸ ਫੈਸਲੇ ਦਾ ਸਵਾਗਤ ਕੀਤਾ ਜਾਂਦਾ ਹੈ। ਤੇ ਇਸ ਤੋਂ ਬਾਅਦ ਭਾਈ ਅਮਰੀਕ ਸਿੰਘ ਜੀ ਮਰਦੇ ਦਮ ਤੱਕ ਆਪਰੇਸ਼ਨ ਬਲੂ ਸਟਾਰ ਤੱਕ ਸੰਤਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ, ਦਿਲੋਂ ਜਾਨ ਨਾਲ ਸੰਤਾਂ ਦਾ ਸਾਥ ਨਿਭਾਇਆ ਤੇ ਇਕੱਠੇ ਹੀ ਸ਼ਹੀਦੀਆਂ ਪਾਈਆਂ। ਇੱਕ ਪਾਸੇ ਜਿੱਥੇ ਭਾਈ ਅਮਰੀਕ ਸਿੰਘ ਜੀ ਤੇ ਭਾਈ ਥਾਰਾ ਸਿੰਘ ਜੀ ਦੀ ਗ੍ਰਿਫਤਾਰੀ ਹੋਈ, ਉੱਥੇ ਦੂਜੇ ਪਾਸੇ ਦਰਬਾਰਾ ਸਿੰਘ ਦੀ ਦਮਨਕਾਰੀ ਸਰਕਾਰ ਵੱਲੋਂ ਲਗਾਤਾਰ ਸੰਤ ਭਿੰਡਰਾਂਵਾਲਾ ਦੇ ਸਮਰਥਕਾਂ ਤੇ ਅਕਾਲੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਸੀ। ਤੇ ਇਸ ਘਟਨਾਕ੍ਰਮ ਨੇ ਆਉਣ ਵਾਲੇ ਪੰਜਾਬ ਦੀ ਪੰਥਕ ਸਿਆਸਤ, ਖਾਸ ਕਰਕੇ ਅਕਾਲੀ ਪੋਲਿਟਿਕਸ ਦਾ ਸਰੂਪ ਹੀ ਬਦਲ ਕੇ ਰੱਖ ਦੇਣਾ ਸੀ। ਸੋ ਇਹਨਾਂ ਸਾਰੇ ਹਾਲਾਤਾਂ ਨੂੰ ਧਿਆਨ 'ਚ ਰੱਖਦੇ ਹੋਏ ਉਸ ਸਮੇਂ ਦੇ ਮੁੱਖ ਅਕਾਲੀ ਲੀਡਰਾਂ ਹਰਚੰਦ ਸਿੰਘ ਲੌਂਗੋਵਾਲ, ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ ਬਾਦਲ ਹੁਣੀ ਡੂੰਘੀ ਵਿਉਂਤਬੰਦੀ ਘੜਨ ਤੋਂ ਬਾਅਦ ਇੱਕ ਮੂਵਮੈਂਟ ਸ਼ੁਰੂ ਕਰਨ ਦਾ ਐਲਾਨ ਕਰਦੇ ਹਨ। ਮੂਵਮੈਂਟ ਨੂੰ ਨਾਮ ਦਿੱਤਾ ਜਾਂਦਾ ਹੈ ਧਰਮ ਯੁੱਧ ਮੋਰਚਾ ਤੇ ਬਾਅਦ ਵਿੱਚ ਸੰਤ ਭਿੰਡਰਾਂਵਾਲਾ ਵੀ ਅਕਾਲੀ ਦਲ ਨਾਲ ਹੱਥ ਮਿਲਾ ਕੇ ਇਸ ਧਰਮ ਯੁੱਧ ਮੋਰਚੇ ਵਿੱਚ ਸ਼ਾਮਲ ਹੋ ਜਾਂਦੇ ਹਨ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣਾ, ਪੰਜਾਬ ਦੇ ਪਾਣੀਆਂ ਦਾ ਮਸਲਾ, ਪੰਜਾਬੀ ਬੋਲੀ ਦੇ ਇਲਾਕੇ ਤੇ ਚੰਡੀਗੜ੍ਹ ਨੂੰ ਪੰਜਾਬ ਨੂੰ ਸੌਂਪਣਾ, ਇਹ ਸਭ ਇਸ ਮੋਰਚੇ ਦੀਆਂ ਮੁੱਖ ਮੰਗਾਂ ਸਨ, ਜੋ ਕਿ ਮੁੱਖ ਤੌਰ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਤੋਂ ਪ੍ਰੇਰਿਤ ਸਨ। ਤੇ ਇਹਨਾਂ ਸਾਰੀਆਂ ਮੰਗਾਂ ਨਾਲ ਹੀ ਸੰਤ ਭਿੰਡਰਾਂਵਾਲਾ ਸ਼ੁਰੂ ਤੋਂ ਹੀ ਇਤਫਾਕ ਰੱਖਦੇ ਸਨ ਤੇ ਇਸ ਦੇ ਲਈ ਸਮੇਂ-ਸਮੇਂ ਤੇ ਆਵਾਜ਼ ਵੀ ਚੁੱਕਦੇ ਰਹੇ ਸਨ।
ਪਰ ਭਾਈ ਅਮਰੀਕ ਸਿੰਘ ਤੇ ਭਾਈ ਥਾਰਾ ਸਿੰਘ ਦੀ ਗ੍ਰਿਫਤਾਰੀ ਉਹ ਫੌਰੀ ਕਾਰਨ ਬਣੇ, ਜਿਨ੍ਹਾਂ ਸੰਤਾਂ ਨੂੰ ਇੱਕ ਨਵੀਂ ਊਰਜਾ ਨਾਲ ਦਮਨਕਾਰੀ ਸਰਕਾਰ ਦੇ ਖਿਲਾਫ ਖੜੇ ਹੋਣ ਤੇ ਮਜਬੂਰ ਕੀਤਾ। ਦੂਜੇ ਪਾਸੇ ਅਕਾਲੀ ਦਲ ਦੇ ਵੀ ਆਪਣੇ ਮਫਾਦ ਤੇ ਮਜਬੂਰੀਆਂ ਸਨ। ਸੰਤਾਂ ਦੇ ਦਿਨੋਂ ਦਿਨ ਵਧਦੇ ਉਭਾਰ ਤੋਂ ਉਹਨਾਂ ਨੂੰ ਦਿੱਕਤਾਂ ਤਾਂ ਬਹੁਤ ਸਨ, ਕਿਉਂਕਿ ਨਿਰੰਕਾਰੀ ਕਾਂਡ ਤੋਂ ਲੈ ਕੇ ਇਹਨਾਂ ਗ੍ਰਿਫਤਾਰੀਆਂ ਤੱਕ ਸੂਬੇ ਵਿੱਚ ਸੰਤਾਂ ਦਾ ਰੁਤਬਾ ਇਸ ਕਦਰ ਵੱਧਦਾ ਜਾ ਰਿਹਾ ਸੀ ਕਿ ਜੇ ਕੁਝ ਸਮਾਂ ਹੋਰ ਅਕਾਲੀ ਚੁੱਪ ਕਰਕੇ ਬੈਠੇ ਰਹਿੰਦੇ ਤਾਂ ਉਹਨਾਂ ਦਾ ਅਸਤਿਤਵ ਹੀ ਖਤਰੇ 'ਚ ਪੈ ਜਾਣਾ ਸੀ। ਤੇ ਇਹਨਾਂ ਹੀ ਮੰਗਾਂ ਨੂੰ ਲੈ ਕੇ ਸੰਘਰਸ਼ ਵਿੱਢਣ ਦਾ ਸਭ ਤੋਂ ਵੱਡਾ ਕਾਰਨ ਇਹ ਸੀ ਕਿ ਵਿਚਾਰਧਾਰਕ ਰੂਪ ਵਿੱਚ ਅਕਾਲੀਆਂ ਕੋਲ ਇਸ ਦਾ ਇੱਕ ਆਧਾਰ ਮੌਜੂਦ ਸੀ, ਕਿਉਂਕਿ ਆਜ਼ਾਦੀ ਤੋਂ ਬਾਅਦ ਤੋਂ ਹੀ ਇਹਨਾਂ ਮੰਗਾਂ ਨੂੰ ਲੈ ਕੇ ਅਕਾਲੀ ਦਲ ਪਹਿਲਾਂ ਵੀ ਕਈ ਵਾਰ ਸੰਘਰਸ਼ ਕਰ ਚੁੱਕਿਆ ਸੀ। ਸੋ ਉਹਨਾਂ ਹੀ ਮੁੱਦਿਆਂ ਨੂੰ ਦੁਬਾਰਾ ਸੈਂਟਰ 'ਚ ਲਿਆ ਕੇ ਮੁਹਿੰਮ ਖੜੀ ਕਰਨਾ ਅਕਾਲੀ ਦਲ ਦੇ ਲਈ ਸੌਖਾ ਵੀ ਸੀ ਤੇ ਪ੍ਰਭਾਵਸ਼ਾਲੀ ਵੀ। ਅਕਾਲੀ ਦਲ ਪੰਜਾਬ ਦੇ ਹੱਕ ਦਿਵਾਉਣ ਲਈ ਪ੍ਰਚਾਰ ਭਾਵੇਂ ਕਿੰਨਾ ਹੀ ਜ਼ੋਰ ਸ਼ੋਰ ਨਾਲ ਕਰ ਰਹੇ ਸਨ, ਪਰ ਅਸਲ ਵਿੱਚ ਸ਼ਾਇਦ ਹੀ ਕੋਈ ਅਕਾਲੀ ਲੀਡਰ ਇਹਨਾਂ ਮੁੱਦਿਆਂ ਨੂੰ ਲੈ ਕੇ ਗੰਭੀਰ ਸੀ, ਕਿਉਂਕਿ ਜੇ ਆਪਾਂ ਅੱਜ ਦੋ ਹਜ਼ਾਰ ਚੌਵੀ 'ਚ ਖੜ ਕੇ ਪਿਛਾਂਹ ਨੂੰ ਵੇਖੀਏ ਤਾਂ ਹੁਣ ਤੱਕ ਅਕਾਲੀ ਦਲ ਦੀਆਂ ਪਤਾ ਨਹੀਂ ਕਿੰਨੀਆਂ ਹੀ ਸਰਕਾਰਾਂ ਬਣ ਚੁੱਕੀਆਂ ਹਨ। ਖੁਦ ਪ੍ਰਕਾਸ਼ ਸਿੰਘ ਬਾਦਲ ਤਿੰਨ ਵਾਰ ਮੁੱਖ ਮੰਤਰੀ ਰਹਿ ਚੁੱਕੇ ਹਨ, ਫੇਰ ਵੀ ਇਹਨਾਂ ਮੁੱਦਿਆਂ 'ਚੋਂ ਕਿੰਨੇ ਕੁ ਹੱਲ ਹੋਏ ਹਨ ਇਹ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ। ਵਾਪਸ ਮੋਰਚੇ ਵੱਲ ਆਈਏ ਤਾਂ ਦਮਦਮੀ ਟਕਸਾਲ ਤੇ ਅਕਾਲੀ ਦਲ ਨੇ ਹੱਥ ਮਿਲਾ ਕੇ ਸ਼ੁਰੂ ਕੀਤਾ ਇਹ ਮੋਰਚਾ ਜ਼ਾਲਮ ਸਰਕਾਰ ਦੀ ਨੀਂਦ ਹਰਾਮ ਕਰ ਰਿਹਾ ਸੀ। ਹਰ ਦਿਨ ਸੈਂਕੜਿਆਂ ਦੀ ਗਿਣਤੀ 'ਚ ਸ਼ਾਂਤਮਈ ਜੱਥੇ ਜਾ ਕੇ ਪੁਲਿਸ ਨੂੰ ਗ੍ਰਿਫਤਾਰੀਆਂ ਦਿੰਦੇ ਸਨ। ਅੰਮ੍ਰਿਤਸਰ ਦੇ ਚੌਕੀਆਂ, ਥਾਣੇ ਤੇ ਜੇਲ੍ਹਾਂ ਅੰਦੋਲਨਕਾਰੀਆਂ ਨਾਲ ਲੱਦੀਆਂ ਰਹਿਣ ਲੱਗ ਪਈਆਂ। ਧਰਮ ਯੁੱਧ ਮੋਰਚਾ ਆਪਣੇ ਪੂਰੇ ਸਿਖਰ ਤੇ ਸੀ ਤੇ ਪੰਜਾਬ ਦੇ ਪਿੰਡਾਂ ਤੇ ਸ਼ਹਿਰਾਂ 'ਚੋਂ ਇਸ ਨੂੰ ਜ਼ੋਰਦਾਰ ਸਮਰਥਨ ਮਿਲ ਰਿਹਾ ਸੀ। ਹਾਲਾਤ ਵੇਖ ਕੇ ਜਾਪਦਾ ਸੀ ਕਿ ਸਰਕਾਰ ਬਹੁਤ ਛੇਤੀ ਹੱਥ ਖੜੇ ਕਰ ਜਾਊਗੀ। ਜਿੱਥੇ ਇੱਕ ਪਾਸੇ ਸਾਰਾ ਪੰਜਾਬ ਇਸ ਲੀਡਰਸ਼ਿਪ ਤੇ ਭਰੋਸਾ ਕਰਕੇ ਆਪਣੀ ਮਰਜ਼ੀ ਨਾਲ ਸਲਾਖਾਂ ਪਿੱਛੇ ਜਾਣ ਨੂੰ ਤਿਆਰ ਹੋਇਆ ਪਿਆ ਸੀ, ਤੇ ਦੂਜੇ ਪਾਸੇ ਇਸੇ ਇਨਕਲਾਬ ਨੂੰ ਖੜੀ ਕਰਨ ਵਾਲੀ ਲੀਡਰਸ਼ਿਪ ਵਿੱਚ ਹੁਣ ਪਾੜ ਪੈਣਾ ਸ਼ੁਰੂ ਹੋ ਗਿਆ ਸੀ। ਜੁਲਾਈ ਉੱਨੀ ਸੌ ਤਿਰਾਸੀ ਆਉਂਦੇ ਆਉਂਦੇ ਅਕਾਲੀ ਲੀਡਰਸ਼ਿਪ ਨੂੰ ਇਹ ਵਿਖਣ ਲੱਗ ਪਿਆ ਸੀ ਕਿ ਸੰਤ ਭਿੰਡਰਾਂਵਾਲਾ ਦਾ ਉਭਾਰ, ਜੋ ਕਿ ਸ਼ੁਰੂ ਤਾਂ ਉੱਨੀ ਸੌ ਅਠੱਤਰ ਤੋਂ ਹੀ ਹੋ ਗਿਆ ਸੀ, ਪਰ ਇਸ ਮੋਰਚੇ ਦੇ ਦੌਰਾਨ ਹੁਣ ਬਿਲਕੁਲ ਪੀਕ ਤੇ ਸੀ। ਪੰਜਾਬ ਦੇ ਪਿੰਡਾਂ ਸ਼ਹਿਰਾਂ ਤੋਂ ਸੰਤਾਂ ਨੂੰ ਮਿਲ ਰਿਹਾ ਹੁੰਗਾਰਾ ਵੇਖ ਕੇ ਅਕਾਲੀ ਲੀਡਰਸ਼ਿਪ ਦਾ ਸਾਹ ਸੁੱਕਦਾ ਜਾ ਰਿਹਾ ਸੀ। ਬੇਸ਼ੱਕ ਇਸ ਮੋਰਚੇ ਦੀ ਅਗਵਾਈ ਅਕਾਲੀ ਪ੍ਰਧਾਨ ਹਰਚੰਦ ਸਿੰਘ ਲੌਂਗੋਵਾਲ ਨੂੰ ਸੌਂਪੀ ਗਈ ਸੀ, ਪਰ ਹੁਣ ਤੱਕ ਸੰਤਾਂ ਦਾ ਕੱਦ ਇੰਨਾ ਉੱਚਾ ਹੋ ਚੁੱਕਿਆ ਸੀ ਕਿ ਸਾਰੀ ਅਕਾਲੀ ਲੀਡਰਸ਼ਿਪ ਰਲ ਕੇ ਵੀ ਉਹਨਾਂ ਸਾਹਮਣੇ ਬੌਣੀ ਸਾਬਤ ਹੋ ਰਹੀ ਸੀ। ਅਕਾਲੀਆਂ ਨੂੰ ਅੰਦਰੋਂ ਅੰਦਰੀ ਇਹ ਝੋਰਾ ਖਾਣ ਲੱਗ ਪਿਆ ਸੀ ਕਿ ਕਿਤੇ ਸੰਤ ਭਿੰਡਰਾਂਵਾਲਾ ਇਸ ਮੂਵਮੈਂਟ ਦੇ ਸੈਂਟਰ 'ਚ ਆ ਕੇ ਸਾਰੇ ਮੋਰਚੇ ਨੂੰ ਹੀ ਹਾਈਜੈਕ ਨਾ ਕਰ ਲੈਣ। ਹਾਲਾਂਕਿ ਸੰਤਾਂ ਦਾ ਇਸ ਤਰ੍ਹਾਂ ਦਾ ਕੋਈ ਵੀ ਮਨੋਰਥ ਨਹੀਂ ਸੀ। ਅਗਸਤ ਉੱਨੀ ਸੌ ਤਿਰਾਸੀ ਨੂੰ Sant Bhindranwala ਪੰਜਾਬ ਦੇ ਬੁੱਧੀਜੀਵੀਆਂ ਦੀ ਇੱਕ ਮੀਟਿੰਗ ਬੁਲਾਉਣਾ ਚਾਹੁੰਦੇ ਸਨ, ਤਾਂ ਜੋ ਹਾਲਾਤਾਂ ਨੂੰ ਧਿਆਨ 'ਚ ਰੱਖ ਕੇ ਅੱਗੇ ਦੀਆਂ ਨੀਤੀਆਂ ਘੜੀਆਂ ਜਾ ਸਕਣ। ਇਸ ਬਾਬਤ ਉਹਨਾਂ ਨੇ ਕਾਫੀ ਸੰਦੇਸ਼ੇ ਵੀ ਭੇਜ ਦਿੱਤੇ ਸਨ, ਪਰ ਜਦੋਂ ਪ੍ਰਧਾਨ ਲੌਂਗੋਵਾਲ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਕਹਿ ਕੇ ਇਸ ਮੀਟਿੰਗ ਨੂੰ ਸਿਰੇ ਚੜ੍ਹਨ ਨਹੀਂ ਦਿੱਤਾ ਕਿ ਮੈਂ ਇਸ ਸੰਘਰਸ਼ ਦਾ ਮੁਖੀ ਹਾਂ ਤੇ ਮੇਰੀ ਸਹਿਮਤੀ ਤੋਂ ਬਿਨਾਂ ਕੋਈ ਵੀ ਪ੍ਰੋਗਰਾਮ ਨਹੀਂ ਹੋ ਸਕਦਾ। ਇਹਨਾਂ ਸਾਰੀਆਂ ਗੱਲਾਂ ਤੋਂ ਸੰਤ ਭਿੰਡਰਾਂਵਾਲਾ ਨੂੰ ਵਿਖਣ ਲੱਗ ਪਿਆ ਸੀ ਕਿ ਅਕਾਲੀ ਲੀਡਰਸ਼ਿਪ ਆਪਣਾ ਰੰਗ ਬਦਲ ਚੁੱਕੀ ਹੈ, ਜਿਸ ਨੂੰ ਫਿਰ ਬਾਅਦ ਵਿੱਚ ਆਪਣੀਆਂ ਵੱਖ-ਵੱਖ ਸਪੀਚਾਂ ਤੋਂ Sant Bhindranwale ਨੇ ਪਰਿਭਾਸ਼ਿਤ ਵੀ ਕੀਤਾ ਕਿ ਕਿਸ ਤਰ੍ਹਾਂ ਜਦੋਂ ਇਹ ਸੰਘਰਸ਼ ਆਪਣੇ ਪੂਰੇ ਪੀਕ ਤੇ ਸੀ, ਉਹਨਾਂ ਸਮਿਆਂ 'ਚ ਵੀ ਅਕਾਲੀ ਆਗੂਆਂ ਨੇ Sant Bhindranwale ਨੂੰ ਸੱਤ ਅੱਠ ਮਹੀਨੇ ਤੱਕ ਮੰਜੀ ਸਾਹਿਬ ਦੀਵਾਨ ਹਾਲ ਦੀ ਸਟੇਜ ਤੋਂ ਭਾਸ਼ਣ ਤੱਕ ਨਹੀਂ ਦੇਣ ਦਿੱਤਾ। ਭਾਵੇਂ ਥਾਂ-ਥਾਂ ਤੇ ਮੀਟਿੰਗਾਂ ਕਰਕੇ ਮੀਡੀਆ ਤੇ ਹੋਰ ਵੱਖ-ਵੱਖ ਤਰੀਕਿਆਂ ਨਾਲ ਸੰਤ ਜੀ ਆਪਣਾ ਕੰਮ ਕਰ ਰਹੇ ਸਨ, ਪਰ ਸੋਚਣ ਵਾਲੀ ਗੱਲ ਹੈ ਕਿ ਇਹ ਆਪਾਂ ਉਸ ਸਮੇਂ ਦੀ ਗੱਲ ਕਰ ਰਹੇ ਹਾਂ ਜਦੋਂ ਦਰਬਾਰਾ ਸਰਕਾਰ ਦਾ ਦਮਨ ਆਪਣੇ ਪੂਰੇ ਜ਼ੋਰਾਂ ਤੇ ਸੀ। ਪੰਜਾਬ ਦੀਆਂ ਕੋਤਵਾਲੀਆਂ ਤੇ ਥਾਣਿਆਂ 'ਚ ਪੈਰ ਧਰਨ ਦੀ ਥਾਂ ਨਹੀਂ ਸੀ। ਉਧਰੋਂ ਸਰਕਾਰ ਦੀ ਵੀ ਜਾਨ ਹਲਕ 'ਚ ਅੜੀ ਪਈ ਸੀ। ਹਰ ਰੋਜ਼ ਸੈਂਕੜਿਆਂ ਦੀ ਗਿਣਤੀ 'ਚ ਨੌਜਵਾਨ ਆਪਣਾ ਆਪਾ ਵਾਰਨ ਲਈ ਗ੍ਰਿਫਤਾਰੀਆਂ ਦੇ ਰਹੇ ਸਨ ਤੇ ਜਿਸ ਲੀਡਰਸ਼ਿਪ ਤੇ ਵਿਸ਼ਵਾਸ ਕਰਕੇ ਇਹ ਲੱਖਾਂ ਨੌਜਵਾਨ ਪੁਲਿਸ ਦੇ ਜ਼ਬਰ ਝੱਲ ਰਹੇ ਸਨ, ਉਹ ਸਾਰੇ ਅਕਾਲੀ ਲੀਡਰ ਆਪ ਅੰਦਰੋਂ ਖੋਖਲੇ ਸਨ। ਇਹਨਾਂ ਮਤਲਬੀ ਚਾਲਾਂ ਕਰਕੇ ਮੋਰਚੇ ਨੂੰ ਹੋਣ ਵਾਲੇ ਨੁਕਸਾਨ ਦੀ ਉਹਨਾਂ ਨੂੰ ਰੱਤੀ ਭਰ ਵੀ ਪਰਵਾਹ ਨਹੀਂ ਸੀ। ਅਕਾਲੀ ਲੀਡਰਾਂ ਨੂੰ ਤਾਂ ਬਸ ਇਸ ਗੱਲ ਦਾ ਝੋਰਾ ਲੱਗਿਆ ਪਿਆ ਸੀ ਕਿ ਇਸ ਸੰਘਰਸ਼ ਦਾ ਨਾਇਕ ਤਾਂ Sant Bhindranwale ਬਣ ਚੁੱਕੇ ਹਨ ਤੇ ਅਸੀਂ ਦਿਨੋਂ ਦਿਨ ਖੂੰਜੇ ਲੱਗਦੇ ਜਾ ਰਹੇ ਹਾਂ। ਇਸੇ ਲਈ ਹੀ ਫਿਰ Sant Bhindranwale ਤੋਂ ਅਕਾਲੀ ਦਲ ਨੇ ਹੌਲੀ-ਹੌਲੀ ਕਿਨਾਰਾ ਕਰਨਾ ਸ਼ੁਰੂ ਕਰਤਾ ਸੀ। ਤੇ ਜੇ ਆਪਾਂ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਦੇ ਅੰਤਲੇ ਕੁਝ ਮਹੀਨੇ ਗੌਰ ਨਾਲ ਵਾਚੀਏ ਤਾਂ Sant Bhindranwale ਆਪਣੇ ਸਮਰਥਕਾਂ ਦੇ ਨਾਲ ਪੰਜਾਬ ਦੀ ਸਿਆਸੀ ਚੌਪਾਲ ਤੇ ਇੱਕਦਮ ਇਕੱਲੇ ਖੜੇ ਨਜ਼ਰ ਆ ਰਹੇ ਸਨ। ਇੱਕ ਪਾਸੇ ਸੀ ਸੈਂਟਰ ਦੀ ਇੰਦਰਾ ਗਾਂਧੀ ਸਰਕਾਰ, ਜਿਹਦੇ ਨਾਲ Sant Bhindranwale ਦੇ ਕਮਿਊਨੀਕੇਸ਼ਨ ਦੇ ਸਾਰੇ ਚੈਨਲ ਅੰਤ ਵਿੱਚ ਬੰਦ ਹੋ ਚੁੱਕੇ ਸਨ। ਜਦੋਂ ਤੱਕ ਗਿਆਨੀ ਜੈਲ ਸਿੰਘ ਜੀ ਸੈਂਟਰ ਸਰਕਾਰ ਦੀ ਹੋਮ ਮਿਨਿਸਟਰੀ ਵਿੱਚ ਰਹੇ, ਉਹਨਾਂ ਸੰਤਾਂ ਦੀ ਕਾਫੀ ਮਦਦ ਕੀਤੀ। ਉਹ Sant Bhindranwale ਤੇ ਸਰਕਾਰ ਵਿਚਾਲੇ ਗੱਲਬਾਤ ਦੀ ਇੱਕ ਕੜੀ ਦੀ ਤਰ੍ਹਾਂ ਕੰਮ ਕਰਦੇ ਸਨ। ਸੰਤਾਂ ਦੇ ਸੈਂਟਰ ਸਰਕਾਰ ਨਾਲ ਗੱਲਬਾਤ ਦੀ ਇੱਕ ਹੋਰ ਕੜੀ ਸਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭਾਈ ਸੰਤੋਖ ਸਿੰਘ। ਪਰ ਉੱਨੀ ਸੌ ਬਿਆਸੀ ਦੇ ਲਗਭਗ ਜਦੋਂ ਗਿਆਨੀ ਜੈਲ ਸਿੰਘ ਨੂੰ ਰਾਸ਼ਟਰਪਤੀ ਦੇ ਅਹੁਦੇ ਤੇ ਬਿਠਾ ਦਿੱਤਾ ਗਿਆ ਤਾਂ ਇਹਦੇ ਨਾਲ ਹੀ ਸੰਤਾਂ ਦੇ ਸੈਂਟਰ ਸਰਕਾਰ ਨਾਲ ਕਮਿਊਨੀਕੇਸ਼ਨ ਦੇ ਸਾਰੇ ਰਾਹ ਬੰਦ ਹੋ ਗਏ ਸਨ, ਕਿਉਂਕਿ ਰਾਸ਼ਟਰਪਤੀ ਬਣਦੇ ਸਾਰ ਹੀ ਗਿਆਨੀ ਜੈਲ ਸਿੰਘ ਨੂੰ ਇੰਦਰਾ ਗਾਂਧੀ ਵੱਲੋਂ ਪੰਜਾਬ ਦੇ ਸਾਰੇ ਮਸਲਿਆਂ ਤੋਂ ਪੂਰੀ ਤਰ੍ਹਾਂ ਦੂਰ ਰਹਿਣ ਦੀ ਹਿਦਾਇਤ ਦੇ ਦਿੱਤੀ ਗਈ ਸੀ। ਤੇ ਪਹਿਲਾਂ ਪੰਜਾਬ ਦੇ ਜਿਹੜੇ ਮਾਮਲੇ ਭਾਰਤ ਦੀ ਹੋਮ ਮਿਨਿਸਟਰੀ ਵੇਖਦੀ ਸੀ, ਉਸ ਨੂੰ ਇੱਕ ਸਪੈਸ਼ਲ ਡਿਪਾਰਟਮੈਂਟ ਬਣਾ ਕੇ ਸਿੱਧਾ ਪ੍ਰਾਈਮ ਮਿਨਿਸਟਰ ਆਫਿਸ ਨਾਲ ਜੋੜ ਦਿੱਤਾ ਗਿਆ ਸੀ। ਖੁਦ ਪ੍ਰਧਾਨ ਮੰਤਰੀ ਇੰਦਰਾ ਗਾਂਧੀ, ਉਹਨਾਂ ਦਾ ਪੁੱਤਰ ਰਾਜੀਵ ਗਾਂਧੀ ਤੇ ਰੱਖਿਆ ਮੰਤਰੀ ਆਰ ਵੈਂਕਟ ਰਮਨ ਹੁਣ ਇਹਨਾਂ ਸਾਰੇ ਮਾਮਲਿਆਂ ਵਿੱਚ ਡਾਇਰੈਕਟਲੀ ਇਨਵੋਲਵ ਸਨ ਤੇ ਹੁਣ ਉਹਨਾਂ ਤੱਕ ਜੋ ਵੀ ਸੂਚਨਾ ਪਹੁੰਚਦੀਆਂ ਸਨ, ਉਹ ਸਿਰਫ ਸੈਂਟਰ ਦੀਆਂ ਏਜੰਸੀਆਂ ਹੀ ਪਹੁੰਚਾਉਂਦੀਆਂ ਸਨ, ਜੋ ਕਿ ਜ਼ਮੀਨੀ ਪੱਧਰ ਤੇ ਕਿਸੇ ਵੀ ਸਰੋਤ ਨਾਲ ਜੁੜੀਆਂ ਹੋਈਆਂ ਨਹੀਂ ਸਨ। ਤੇ ਰਹੀ ਸਹੀ ਕਸਰ ਜਦੋਂ ਉੱਨੀ ਸੌ ਇਕਿਆਸੀ ਵਿੱਚ ਜਥੇਦਾਰ ਭਾਈ ਸੰਤੋਖ ਸਿੰਘ ਚਲਾਣਾ ਕਰ ਗਏ ਤਾਂ ਗੱਲਬਾਤ ਦਾ ਇਹ ਲਿੰਕ ਵੀ ਟੁੱਟ ਗਿਆ।
ਇੱਥੇ ਲੱਗੇ ਹੱਥੀਂ ਮੈਂ ਇੱਕ ਗੱਲ ਹੋਰ ਕਲੀਅਰ ਕਰ ਦਵਾਂ ਕਿ ਸੰਤਾਂ ਦੀ ਥੋੜ੍ਹੀ ਬਹੁਤ ਮਦਦ ਕਰਨ ਨਾਲ ਗਿਆਨੀ ਜੈਲ ਸਿੰਘ ਕੋਈ ਦੁੱਧ ਦਾ ਧੁਲਿਆ ਨਹੀਂ ਸੀ ਹੋ ਗਿਆ। ਪੰਜਾਬ ਦੇ ਹੱਕ ਜਾਂ ਸੈਂਟਰ ਸਰਕਾਰ, ਉਹਦਾ ਝੁਕਾਅ ਕਿਹਦੇ ਵੱਲ ਕਿੰਨਾ ਕੁ ਸੀ, ਇਹ ਤਾਂ ਆਪਾਂ ਸਭ ਜਾਣਦੇ ਹਾਂ। ਤੇ ਹੁਣ ਦੂਜੇ ਪਾਸੇ ਸੀ ਪੰਜਾਬ ਦੀ ਦਰਬਾਰਾ ਸਿੰਘ ਸਰਕਾਰ। ਮੁੱਖ ਮੰਤਰੀ ਦਰਬਾਰਾ ਸਿੰਘ ਦੀ ਨਾ ਤਾਂ ਇੰਨੀ ਦੂਰਦਰਸ਼ੀ ਸੋਚ ਸੀ ਤੇ ਨਾ ਹੀ ਉਹ ਇੰਨੇ ਕੰਪਲਿਕੇਟਡ ਮੁੱਦਿਆਂ ਨੂੰ ਸੁਲਝਾਉਣ ਦੀ ਸਮਝ ਰੱਖਦੇ ਸਨ। ਉਹਨਾਂ ਦਾ ਤਾਂ ਪੂਰਾ ਜ਼ੋਰ ਬਸ ਅਕਾਲੀ ਤੇ ਭਿੰਡਰਾਂਵਾਲੇ ਦੇ ਸਮਰਥਕਾਂ ਨੂੰ ਡੰਡੇ ਦੇ ਜ਼ੋਰ ਨਾਲ ਦਬਾਉਣ ਤੇ ਹੀ ਲੱਗਿਆ ਹੋਇਆ ਸੀ। ਤੇ ਜੇ ਗੱਲ ਕਰੀਏ ਪੰਜਾਬ ਦੀਆਂ ਸਿਆਸੀ ਧਿਰਾਂ ਦੀ, ਮੁੱਖ ਤੌਰ ਤੇ ਅਕਾਲੀ ਦਲ ਦੀ, ਤਾਂ ਸੰਤ ਭਿੰਡਰਾਂਵਾਲਾ ਜਿਹੜਾ ਸਟੈਂਡ ਲੈ ਚੁੱਕੇ ਸਨ, ਪੰਜਾਬ ਦੇ ਹੱਕਾਂ ਲਈ ਆਪਣੀ ਗੱਲ ਤੇ ਅੜ ਚੁੱਕੇ ਸਨ। ਅਕਾਲੀ ਦਲ ਨੂੰ ਸਮਝ ਆ ਗਿਆ ਸੀ ਕਿ ਹੁਣ ਸੈਂਟਰ ਸਰਕਾਰ ਕੋਈ ਵੱਡਾ ਐਕਸ਼ਨ ਲੈਣ ਵਾਲੀ ਹੈ। ਹਾਲਾਂਕਿ ਇਹ ਐਕਸ਼ਨ ਇੰਨਾ ਵੱਡਾ ਮਿਲਟਰੀ ਅਟੈਕ ਹੋਣ ਵਾਲਾ ਸੀ, ਇਸ ਗੱਲ ਦਾ ਅੰਦਾਜ਼ਾ ਤਾਂ ਸ਼ਾਇਦ ਕਿਸੇ ਨੂੰ ਵੀ ਨਹੀਂ ਸੀ। ਕੁੱਲ ਮਿਲਾ ਕੇ ਮੈਂ ਇੱਕ ਵਾਰ ਫੇਰ ਉਹੀ ਗੱਲ ਕਹਿਣਾ ਚਾਹੂੰਗਾ ਕਿ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਸਿਰ ਤੇ ਪੈਂਦੀਆਂ ਵੇਖ ਕੇ ਨਾਲ ਦੇ ਸਾਰੇ ਸਿਆਸੀ ਲੋਕ ਭਿੰਡਰਾਂਵਾਲਾ ਦਾ ਸਾਥ ਛੱਡ ਕੇ ਪਿੱਛੇ ਹਟ ਗਏ ਸਨ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ ਤੇ ਉਹਨਾਂ ਦੇ ਕੁਝ ਜਾਬਾਜ਼ ਸਾਥੀ ਅੰਤਲੇ ਮੌਕੇ ਤੇ ਬਿਲਕੁਲ ਇਕੱਲੇ ਰਹਿ ਗਏ ਸਨ। ਵੀਡੀਓ ਪਸੰਦ ਆਇਆ ਤਾਂ ਇਸ ਨੂੰ ਲਾਈਕ ਕਰਕੇ ਆਪਣੇ ਉਸ WhatsApp group ਵਿੱਚ ਸ਼ੇਅਰ ਕਰਿਓ ਜਿੱਥੇ ਇਹੋ ਜਿਹੇ ਟੌਪਿਕ ਪਸੰਦ ਕਰਨ ਵਾਲੇ ਇਸ ਵੀਡੀਓ ਦੀ ਉਡੀਕ ਕਰ ਰਹੇ ਹਨ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਕਿਉਂਕਿ ਤੁਸੀਂ ਆਲਰੇਡੀ ਬਹੁਤ ਕੁਝ ਮਿਸ ਕਰ ਰਹੇ ਹੋ। ਤੇ ਹਮੇਸ਼ਾ ਦੀ ਤਰ੍ਹਾਂ ਜਾਣ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।